ਰਾਗ ਬਿਲਾਵਲੁ ਬਾਣੀ ਭਗਤ ਕਬੀਰ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਇਨ ਮਾਇਆ ਜਗਦੀਸ਼ ਗੁਸਾਈ ਤੁਮਾਰੇ ਚਰਨ ਬਿਸਾਰੇ। ਕਿੰਚਿਤ ਪ੍ਰੀਤ ਨ ਉਪਜੇ ਜਨ ਕੋ, ਜਨ ਕਹਾਂ ਕਰੇ ਵਿਚਾਰੇ। ਰਾਉ ਤ੍ਰਿਗ ਤਨ ਤ੍ਰਿਗ ਧਨ ਤ੍ਰਿਗ ਏ ਮਾਇਆ, ਤ੍ਰਿਗ ਤ੍ਰਿਗ ਮਤ ਬੁੱਧ ਫੰਨੀ। ਇਸ ਮਾਇਆ ਕੋ ਦ੍ਰਿੜ ਕਰ ਰਖਿਓ, ਬਾਂਧੇ ਆਪ ਬਚਨੀ। ਕਿਆ ਖੇਤੀ ਕਿਆ ਲੇਵਾ ਦੇਈ, ਪਰਪੰਚ ਝੂਠ ਗੁਮਾਨਾ। ਕਹਿ ਕਬੀਰ ਤੇ ਅੰਤ ਬਿਗਤੇ, ਆਇਆ ਕਾਲ ਨਿਦਾਨਾ। ਕਿਆ ਖੇਤੀ ਕਿਆ ਲੇਵਾ ਦੇਈ, ਪਰਪੰਚ ਝੂਠ ਗੁਮਾਨਾ। ਕਹਿ ਕਬੀਰ ਤੇ ਅੰਤ ਬਿਗਤੇ, ਆਇਆ ਕਾਲ ਨਿਦਾਨਾ। ਸਤਿਗੁਰ ਕਬੀਰ ਮਹਾਰਾਜ ਜੀ ਉਸ ਪਰਮਾਤਮਾ ਦੇ ਅੱਗੇ ਅਰਜ ਅਰਜ਼ੋਈ ਕਰ ਰਹੇ ਹੈ ਕਿ ਇਹ ਜਿਹੜੀ ਦੁਨੀਆ ਦੀ ਮਾਇਆ ਹੈ, ਇਹ ਪਲ ਪਲ ਜਿਹੜੀ ਹੈ ਤੇਰੇ ਤੋਂ ਦੂਰ ਕਰ ਰਹੀ ਹੈ। ਹਰ ਪਲ ਤੇ ਇਹ ਕੂੜ ਦੇ ਜਾਲ ਦੇ ਵਿੱਚ ਫਸਾ ਰਹੀ ਹੈ। ਜਿਹੜੇ ਲੋਕ ਇਹਦੇ ਵਿੱਚ ਫਸ ਗਏ, ਜਿਹੜੇ ਜੀਵ ਫਸ ਗਏ, ਉਹ ਤਾਂ ਚੁਰਾਸੀ ਦੇ ਚੱਕਰ 'ਚ ਪਏ। ਉਹਨਾਂ ਦਾ ਜੀਣਾ, ਉਹਨਾਂ ਦਾ ਤਨ ਵੀ ਧਨ ਵੀ, ਜੋ ਕੁਛ ਵੀ ਦੁਨੀਆ ਤੇ ਹੈ ਉਹ ਧ੍ਰਿਗ ਹੈ, ਫਟਕਾਰ ਹੈ ਉਸ ਨੂੰ। ਇਸ ਕਰਕੇ ਸਤਿਗੁਰ ਕਬੀਰ ਮਹਾਰਾਜ ਜੀ ਇਸ ਸ਼ਬਦ ਦੇ ਵਿੱਚ ਸਮਝਾਉਂਦੇ ਹੈ, ਕਿਉਂਕਿ ਇਹ ਸ਼ਬਦ ਸਤਿਗੁਰ ਕਬੀਰ ਮਹਾਰਾਜ ਜੀ ਦਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਬਿਲਾਵਲੁ ਅੰਗ ਅੱਠ ਸੌ ਸਤਵੰਜਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ੋਭਿਤ ਹੈ। ਮੋਹ ਮਾਇਆ ਜਿਹੜੀ ਹੈ, ਇਸ ਨੇ ਹੀ ਦੁਨੀਆ ਨੂੰ ਇਸ ਚੱਕਰ ਦੇ ਵਿੱਚ ਪਾਇਆ ਹੋਇਆ ਹੈ ਅਤੇ ਕਿਸੇ ਨੂੰ ਵੀ ਇਸ ਨੇ ਬਖਸ਼ਿਆ ਨਹੀਂ। ਜਿਨ੍ਹਾਂ ਨੂੰ ਬਖਸ਼ਿਆ ਉਹਨਾਂ ਦੇ ਇਹ ਮਗਰ ਮਗਰ ਘੁੰਮਦੀ ਹੈ ਫਿਰ, ਪਰ ਜਿਹੜੇ ਇਸ ਦੇ ਮਗਰ ਘੁੰਮਦੇ ਹੈ ਉਹਨਾਂ ਨੂੰ ਦੜਾ ਦੜਾ ਕੇ ਮਾਰਦੀ ਹੈ ਕਿ ਉਹਨਾਂ ਦੀ ਤਰਾਸ ਜਿਹੜੀ ਮਾਇਆ ਦੀ ਖਤਮ ਹੀ ਨਹੀਂ ਹੁੰਦੀ। ਜਿੰਨੇ ਮਰਜ਼ੀ ਅੰਬਰ ਅੰਬਾਰ ਲਾ ਲੈਣ, ਉਹ ਰਚਦੇ ਨਹੀਂ। ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਸਭ ਕੂੜ ਹੈ। ਜਿਹੜੀ ਇੰਨੇ ਅਮੋਲਕ ਸਵਾਸਾਂ ਦੀ ਪੂੰਜੀ ਖਰਚ ਕੇ ਇਹਨੂੰ ਇਕੱਠੀ ਕਰ ਰਹੇ ਹੈ, ਇਹਨਾਂ ਤੇ ਇੱਕ ਮਿੰਟ ਵੀ ਕੰਮ ਨਹੀਂ ਆਉਣਾ, ਕਿਉਂਕਿ ਇਹ ਦੁਨੀਆ ਦੀ ਮਾਇਆ ਜਿਹੜੀ ਹੈ ਹੀ ਝੂਠੀ ਹੈ। ਇਹਦੇ ਵਿੱਚ ਜਿਹੜੇ ਫਸ ਗਏ ਉਹਨਾਂ ਨੇ ਆਪਣਾ ਜੀਵਨ ਦਾ ਮਕਸਦ ਗਵਾ ਲਿਆ। ਸੋ ਸਤਿਗੁਰ ਕਬੀਰ ਮਹਾਰਾਜ ਸਮਝਾ ਰਹੇ ਹੈ, ਇਨ ਮਾਇਆ ਜਗਦੀਸ਼ ਗੁਸਾਈ ਤੁਮਾਰੇ ਚਰਨ ਬਿਸਾਰੇ। ਕਹਿੰਦੇ ਇਹ ਜਿਹੜੀ ਦੁਨੀਆ ਦੀ ਮੋਹ ਮਾਇਆ ਹੈ, ਹੇ ਪ੍ਰਮਾਤਮਾ, ਹੇ ਮੇਰੇ ਪ੍ਰਭੂ, ਇਹ ਮੈਨੂੰ ਤੁਹਾਡੇ ਚਰਨਾਂ ਤੋਂ ਦੂਰ ਕਰ ਰਹੀ ਹੈ, ਤੁਹਾਡੇ ਚਰਨਾਂ 'ਚ ਰਹਿਣ ਨਹੀਂ ਦੇਣਾ ਚਾਹੁੰਦੀ, ਕਿਉਂਕਿ ਇਹ ਮੋਹ ਮਾਇਆ ਜਿਨ੍ਹਾਂ ਨੇ ਤਿਆਗੀ ਹੈ ਉਹ ਵੀ ਇਹੋ ਹੀ ਕਹਿੰਦੇ ਹੈ ਕਿ ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਧੇ, ਆਪਣੇ ਛੂਟਨ ਕੋ ਯਤਨ ਕਰੋ, ਹਮ ਛੂਟੇ ਤੁਮ ਅਰਾਧੇ। ਦੁਨੀਆ ਦੇ ਸਾਰੇ ਜੀਵ ਜਿਹੜੇ ਹੈ ਜਿਨ੍ਹਾਂ ਨੇ ਮੋਹ ਮਾਇਆ ਨਾਲ ਪਿਆਰ ਪਾਇਆ, ਉਹ ਤਾਂ ਇਸ ਦੇ ਚੱਕਰ 'ਚ ਫਸ ਗਏ। ਪਰ ਜਿਨ੍ਹਾਂ ਨੇ ਉਸ ਪਰਮਾਤਮਾ ਦੇ ਨਾਮ ਨੂੰ ਸਿਮਰ ਕੇ, ਅਰਾਧ ਕੇ, ਉਹਦੀ ਭਗਤੀ ਕਰਕੇ ਪ੍ਰੇਮ ਦਾ ਧਾਗਾ ਬਣਾ ਕੇ ਪਰਮਾਤਮਾ ਨੂੰ ਬੰਨ੍ਹ ਲਿਆ, ਉਹ ਕਹਿੰਦੇ ਅਸੀਂ ਮੋਹ ਮਾਇਆ ਤੋਂ ਛੁੱਟ ਗਏ, ਅਸੀਂ ਤੇਰੇ ਨਾਲ ਪ੍ਰੀਤ ਲਾ ਲਈ ਹੈ। ਸੋ ਇਹ ਜੀਵ ਜਿਹੜਾ ਪ੍ਰਾਣੀ ਹੈ, ਉਹਦੇ ਵਿੱਚ ਇੱਕ ਕੂੜ ਦਾ ਜਿਹੜੇ ਸੰਸਾਰ ਜਿਹੜਾ ਇਹ ਕੂੜ ਹੈ, ਪ੍ਰਾਣੀ ਅਤੇ ਪਰਮਾਤਮਾ ਦੇ ਵਿਚਕਾਰ ਇਹ ਸੰਸਾਰ ਜਿਹੜੀ ਕੂੜ ਦੀ ਦੀਵਾਰ ਹੈ। ਇਸ ਕਰਕੇ ਇਸ ਸੰਸਾਰ ਨੂੰ ਉਹਨੇ ਭਵ ਸਾਗਰ ਕਿਹਾ ਹੈ, ਇਸੇ ਸੰਸਾਰ ਨੂੰ ਕੂੜ ਦਾ ਜਿਹੜਾ ਸਮੁੰਦਰ ਕਿਹਾ ਹੈ, ਕਿਉਂਕਿ ਇੱਥੋਂ ਕਿਵੇਂ ਪਾਰ ਲੰਘਣਾ, ਸੱਚ ਦੇ ਰਸਤੇ ਤੇ ਤੁਰਨਾ ਕਿਵੇਂ ਹੈ। ਪਰਮਾਤਮਾ ਹੈ ਕੀ ਹੈ? ਪ੍ਰਕਾਸ਼ ਹੈ, ਸੱਚ ਹੈ। ਹਰ ਇੱਕ ਦੇ ਜਗ੍ਹਾ ਚੋਰ ਨੂੰ ਵੀ ਉਹ ਦੇ ਰਿਹਾ, ਚਾਹੇ ਕੋਈ ਡਾਕੂ ਹੈ ਉਸ ਨੂੰ ਵੀ ਦੇ ਰਿਹਾ, ਪਾਪੀ ਨੂੰ ਵੀ ਦੇ ਰਿਹਾ, ਤੇ ਜਿਹੜੇ ਉਸ ਦਾ ਨਾਮ ਲੈਂਦੇ ਉਸ ਨੂੰ ਵੀ ਦੇ ਰਿਹਾ। ਪਰ ਕਰਮ ਜਿਹੜਾ ਹੈ ਜੋ ਕਰ ਰਿਹਾ, ਉਸ ਦਾ ਫਲ ਜਿਵੇਂ ਦਾ ਕਰਨਾ ਉਵੇਂ ਦਾ ਲੱਗ ਜਾਣਾ ਹੈ। ਸੋ ਸਤਿਗੁਰ ਕਬੀਰ ਮਹਾਰਾਜ ਜੀ ਜਿਵੇਂ ਕਹਿ ਰਹੇ ਕਿ ਤੇਰੇ ਚਰਨਾਂ ਤੋਂ ਦੂਰ ਕਰ ਰਹੀ ਹੈ ਮਾਇਆ, ਤੇ ਸਤਿਗੁਰ ਰਵਿਦਾਸ ਮਹਾਰਾਜ ਜੀ ਵੀ ਇਹੋ ਕਹਿ ਰਹੇ, ਨਾਥ ਕਛੂ ਨਾ ਜਾਣਿਓ ਮਨ ਮਾਇਆ ਹਾਥ ਵਕਾਨਿਓ। ਕਹਿੰਦੇ ਹੇ ਪ੍ਰਮਾਤਮਾ, ਹੇ ਨਾਥ, ਦੁਨੀਆ ਦੇ ਪ੍ਰਮਾਤਮਾ ਪੁਰਖ ਪਰਮ ਪੁਰਖ, ਇਹ ਜਿਹੜੀ ਮਾਇਆ ਹੈ ਮੈਨੂੰ ਪਲ ਪਲ ਤੇ ਤੇਰੇ ਤੋਂ ਦੂਰ ਕਰ ਰਹੀ, ਮੈਨੂੰ ਸਮਝ ਨਹੀਂ ਲੱਗ ਰਹੀ ਇਸ ਤੋਂ ਛੁੱਟਣਾ ਕਿਵੇਂ ਹੈ। ਤੇ ਜਿਹੜੇ ਛੁੱਟਦੇ ਹੈ ਉਹ ਇਹਦੀ ਪ੍ਰੀਤ ਛੱਡ ਕੇ ਉਸ ਦੇ ਨਾਲ ਪ੍ਰੀਤ ਲਾ ਲੈਂਦੇ। ਸਾਚੀ ਪ੍ਰੀਤ ਹਮ ਤੁਮ ਸੇ ਜੋਰੀ, ਤੁਮ ਸੇ ਜੋਰ ਅਵਰ ਸੰਗ ਤੋਰੀ। ਅਵਰ ਕੀ ਹੈ? ਇਹ ਦੁਨੀਆ ਹੈ, ਇਹ ਨਹੀਂ ਕੋਈ ਇੱਕ ਅੱਧਾ ਹੈ, ਭੈਣ ਹੈ, ਭਰਾ ਹੈ, ਮਾਂ ਹੈ, ਬਾਪ ਹੈ, ਨਾ, ਸਾਰੀ ਦੁਨੀਆ ਅਵਰ ਦੇ ਵਿੱਚ ਆ ਗਈ, ਤੇਰੇ ਨਾਲ ਪ੍ਰੀਤ ਲਾਈ ਹੈ। ਕਿੰਚਿਤ ਪ੍ਰੀਤ ਨਾ ਉਪਜੇ ਜਨ ਕੋ, ਜਨ ਕਹਾਂ ਕਰੇ ਵਿਚਾਰਾ। ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਕਿ ਪ੍ਰਮਾਤਮਾ, ਇਹ ਆਦਮੀ, ਇਹ ਜੀਵ, ਇਹ ਪ੍ਰਾਣੀ ਕੀ ਕਰ ਸਕਦਾ ਹੈ? ਥੋੜਾ ਜਿਹਾ ਵੀ ਇਹ ਪ੍ਰੀਤ ਲੱਗਣੀ ਨਹੀਂ ਦਿੰਦੀ ਤੇਰੇ ਨਾਲ। ਕਿੰਚਿਤ ਪ੍ਰੀਤ ਨਾ ਉਪਜੇ ਜਨ ਕੋ, ਇਸ ਪ੍ਰਾਣੀ ਨੂੰ ਥੋੜੀ ਸੀ ਵੀ ਇਹ ਪ੍ਰੀਤ ਤੇਰੇ ਨਾਲ ਲੱਗਣੀ ਨਹੀਂ ਦੇ ਰਹੀ। ਐਸੀ ਮਾਇਆ ਤੈਂ ਪੈਦਾ ਕੀਤੀ, ਜਨ ਕਹਾਂ ਕਰੇ ਵਿਚਾਰਾ। ਅਸੀਂ ਕੀ ਕਰੀਏ? ਪ੍ਰਸ਼ਨ ਕਰ ਰਹੇ ਹੈ ਪਰਮਾਤਮਾ, ਅਸੀਂ ਕੀ ਕਰੀਏ? ਤੈਨੂੰ ਮਿਲਣਾ ਚਾਹੁੰਦੇ ਹਾਂ, ਪਰ ਇਹ ਮਾਇਆ ਪਿੱਛਾ ਨਹੀਂ ਛੱਡ ਰਹੀ। ਧ੍ਰਿਗ ਤਨ ਧ੍ਰਿਗ ਧਨ ਧ੍ਰਿਗ ਇਹ ਮਾਇਆ ਧ੍ਰਿਗ ਧ੍ਰਿਗ ਮਤ ਬੁੱਧ ਫੰਨੀ। ਕਹਿੰਦੇ ਉਹ ਤਨ ਨੂੰ ਵੀ ਫਟਕਾਰ ਹੈ, ਉਸ ਧਨ ਨੂੰ ਵੀ ਫਟਕਾਰ ਹੈ, ਤੇ ਇਹ ਜਿਹੜੀ ਮਾਇਆ ਦੁਨੀਆ ਦੀ ਹੈ ਇਹ ਵੀ ਫਟਕਾਰੀ ਹੈ, ਕਿਉਂਕਿ ਇਸ ਨੇ ਜਿਹੜੀ ਅਸਲੀ ਬੁੱਧੀ ਹੈ ਉਹ ਖੋਹ ਲਈ।
ਜਿਹੜੀ ਬੁੱਧ ਨੇ ਪਰਮਾਤਮਾ ਦੇ ਨਾਲ ਮਿਲਾਉਣਾ ਸੀ, ਜਿਹੜੇ ਇਸ ਮਾਇਆ ਦੇ ਵਿੱਚ ਪੈ ਗਏ, ਉਹਨਾਂ ਦੀ ਬੁੱਧੀ ਜਿਹੜੀ ਮਲੀਨ ਹੋ ਗਈ, ਫਟਕਾਰ ਹੈ ਉਹਨਾਂ। ਇਸੇ ਕਰਕੇ ਸਤਿਗੁਰ ਕਬੀਰ ਮਹਾਰਾਜ ਜੀ ਨੇ ਕਿਹਾ ਸੀ, ਨਾਕੋ ਕਾਟੀ ਬੁੱਲੋ ਕਾਟੀ ਕਾਟ ਕੋਟ ਕੇ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਇਸ ਮਾਇਆ ਨੂੰ ਤਿੰਨਾਂ ਲੋਕਾਂ 'ਚ ਪਿਆਰ ਕੀਤਾ ਜਾਂਦਾ, ਪਰ ਸੰਤ ਜਨ ਇਹਨੂੰ ਪਿਆਰ ਨਹੀਂ ਕਰਦੇ। ਇਸੇ ਕਰਕੇ ਫਿਰ ਇਹ ਉਹਨਾਂ ਦੇ ਮਗਰ ਮਗਰ ਘੁੰਮਦੀ ਹੈ। ਤੇ ਜਿਨ੍ਹਾਂ ਨੇ ਇਹਨੂੰ ਦਰਕਾਰਿਆ ਹੈ, ਉਹਨਾਂ ਨੂੰ ਪਰਮਾਤਮਾ ਨੇ ਦਰਸ਼ਨ ਦੇ ਦਿੱਤੇ। ਜੇ ਨਾ ਦਰਕਾਰਿਆ ਹੁੰਦਾ ਤੇ ਫਿਰ ਸਤਿਗੁਰ ਰਵਿਦਾਸ ਮਹਾਰਾਜ ਜੀ ਨੂੰ ਦਰਸ਼ਨ ਨਹੀਂ ਸੀ ਹੋਣੇ। ਤੇ ਜਿਹੜੇ ਪੰਜਵੇਂ ਪਾਤਸ਼ਾਹ ਕਹਿ ਰਹੇ ਹੈ, ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਇਹ ਮਾਇਆ ਤਿਆਗੀ, ਪ੍ਰਗਟ ਹੋਇਆ ਸਾਧ ਸੰਗਤਨ ਹਰ ਦਰਸ਼ਨ ਪਾਇਆ। ਇਹ ਮੋਹ ਮਾਇਆ ਛੱਡ ਦਿੱਤੀ, ਕਿਉਂਕਿ ਇਹ ਕਿਸੇ ਦੇ ਵੀ ਮਿੱਤਰ ਨਹੀਂ ਬਣੇ ਅੱਜ ਤੱਕ। ਜਿੰਨੀ ਮਾਇਆ ਜੋ ਦਿਸਦਾ ਸਾਨੂੰ, ਚਾਹੇ ਉਹ ਸਾਡਾ ਕੋਈ ਕਿਸੇ ਵੀ ਤਰ੍ਹਾਂ ਦਾ ਰਿਸ਼ਤਾ ਹੈ ਸਿਵਾਏ ਪਰਮਾਤਮਾ ਦੇ, ਇਹ ਸਾਰਾ ਹੀ ਤ੍ਰਿਗ ਹੈ, ਫਿਟਕਾਰ ਹੈ। ਪਰਮਾਤਮਾ ਤੋਂ ਬਿਨਾਂ ਹਰ ਇੱਕ ਰਿਸ਼ਤੇ ਨੂੰ ਫਟਕਾਰ ਹੈ। ਇਸ ਮਾਇਆ ਕੋ ਦ੍ਰਿੜ ਕਰ ਰਾਖਿਓ ਬਾਂਧੇ ਆਪ ਬਚਨੇ। ਜਿਨ੍ਹਾਂ ਨੇ ਇਸ ਮਾਇਆ ਨੂੰ ਪੱਕਾ ਕਰ ਲਿਆ, ਰਿਸ਼ਤੇ ਬਣਾ ਲਏ, ਮੰਡਪ ਬਣਾ ਲਏ, ਤੇ ਫਿਰ ਕੀ ਹੋਇਆ? ਆਪ ਬੱਝ ਗਏ। ਆਪ ਕਾਹਦੇ ਚ ਬੱਝ ਗਏ? ਜਮਾਂ ਦੇ ਚੱਕਰ ਚ ਪੈ ਗਏ। ਜਨਮ ਮਰਨ ਹੋਊਗਾ, ਕਿਉਂਕਿ ਮਾਨਸ ਜਨਮ ਤਾਂ ਤਾਂ ਮਿਲਿਆ ਹੈ ਕਿ ਪਰਮਾਤਮਾ ਦੇ ਨਾਲ ਮਿਲਣਾ ਹੈ। ਪਰ ਜਿਨ੍ਹਾਂ ਨੇ ਇਸ ਮਾਇਆ ਦੇ ਨਾਲ ਹੀ ਪਿਆਰ ਪਾ ਲਿਆ, ਦ੍ਰਿੜ ਕਰ ਲਿਆ ਇਸ ਨੂੰ, ਤੇ ਫਿਰ ਉਹਨੂੰ ਉਹ ਤਾਂ ਫਸ ਗਏ, ਚੁਰਾਸੀ ਦੇ ਚੱਕਰ 'ਚ ਪੈ ਗਏ। ਇਸ ਕਰਕੇ ਉਹਨਾਂ ਨੇ ਕਿਹਾ ਸੀ ਕਿ ਮਾਇਆ ਜਿਹੜੀ ਹੈ ਇਹ ਕਾਲੀ ਨਾਗਨੀ ਦੀ ਤਰ੍ਹਾਂ ਹੈ, ਬਿਨ ਦੰਤੋਂ ਜਗ ਖਾਇਆ। ਮਾਇਆ ਕਾਲੀ ਨਾਗਨੀ ਬਿਨ ਦੰਤੋਂ ਜਗ ਖਾਇਆ। ਜਿਸ ਨੇ ਇਸ ਨੂੰ ਪਿਆਰ ਕੀਤਾ ਉਹ ਜਮਾਂ ਦੇ ਚੱਕਰ 'ਚ ਪੈ ਗਏ। ਜਿਨ੍ਹਾਂ ਨੇ ਇਸ ਨੂੰ ਦਰਕਾਰ ਦਿੱਤਾ, ਫਿਰ ਇਹ ਉਹਨਾਂ ਦੇ ਮਿੰਨਤਾਂ ਕਰਦੇ ਪਿੱਛੇ। ਇਸ ਕਰਕੇ ਇਸ ਮਾਇਆ ਨੂੰ ਤਿਆਗਣਾ ਹੈ। ਇਸ ਮਾਨਸ ਜਨਮ ਦਾ ਇਹੋ ਹੀ ਲਾਹਾ ਹੈ। ਜੇਕਰ ਨਾ ਤਿਆਗਿਆ, ਮਕੰਦ ਮਕੰਦ ਜਪੋ ਸੰਸਾਰ, ਬਿਨ ਮਕੰਦ ਤਨ ਹੋਏ ਉਹਾਰ। ਜੇ ਉਸ ਪਰਮਾਤਮਾ ਦਾ ਸਿਮਰਨ ਨਾ ਕੀਤਾ ਤਾਂ ਇਸ ਤਨ ਦਾ ਕੋਈ ਫਾਇਦਾ ਹੀ ਨਹੀਂ ਹੈ, ਕਿਉਂਕਿ ਸਭ ਕੁਝ ਪਰਮਾਤਮਾ ਹੀ ਹੈ। ਇਹ ਮਾਇਆ ਜਿਹੜੀ ਦਿਸ ਰਹੀ ਹੈ ਇਹ ਤਾਂ ਹੈ ਹੀ ਨਹੀਂ। ਉੱਚੇ ਮੰਦਰ ਸਾਲ ਰਸੋਈ ਇੱਕ ਘੜੀ ਫੁੰਡੈ ਨਾ ਹੋਈ। ਇਹ ਜਿਹੜੇ ਮੰਦਰ ਬਣਾ ਲਏ, ਮਹਿਲ ਬਾੜੀਆਂ ਬਣਾ ਲਏ, ਕਿਸੇ ਨੇ ਸਾਥ ਦੇਣਾ? ਸੁਤ ਦਾਰਾ ਸੰਪਤ ਸਗਲ ਜਿਨ ਆਪਣੇ ਕਰਮਾਂ, ਧੀਆਂ ਪੁੱਤਰ ਕਿਸੇ ਨੂੰ ਕੰਮ ਨਹੀਂ ਆਉਣਾ। ਕਿਆ ਖੇਤੀ ਕਿਆ ਲੇਵਾ ਦੇਈ ਪਰਪੰਚ ਝੂਠ ਗਮਾਨਾ। ਕਹਿੰਦੇ ਕਾਹਦੀ ਖੇਤੀ ਹੈ ਇਹ? ਝੂਠ ਦੇ ਵਿੱਚ ਜਿਹੜਾ ਪਰਪੰਚ ਰਚਿਆ ਹੋਇਆ ਹੈ, ਇੱਥੋਂ ਕੀ ਲੈਣਾ ਹੈ? ਇਸ ਖੇਤੀ ਤੋਂ ਕੀ ਕਰੀਏ? ਕੋਈ ਫਾਇਦਾ ਹੀ ਨਹੀਂ ਹੈ। ਕਿਉਂਕਿ ਇਸ ਪਰਪੰਚ ਦੇ ਵਿੱਚ ਜਿਹੜਾ ਸਾਡਾ ਸਵਾਸਾਂ ਦੀ ਪੂੰਜੀ ਜਿਹੜੀ ਅਮੋਲਕ ਸਾਨੂੰ ਪਰਮਾਤਮਾ ਨੇ ਦਿੱਤੀ ਹੈ, ਇਸ ਖੇਤ ਦੇ ਵਿੱਚ ਜਿਹੜੀ ਖੇਤੀ ਕਰਨੀ ਹੈ ਉਹ ਤਾਂ ਨਾਮ ਦੀ ਕਰਨੀ ਹੈ। ਪਰ ਅਸੀਂ ਤਾਂ ਮੋਹ ਮਾਇਆ ਦੇ ਚੱਕਰ 'ਚ ਪੈ ਕੇ ਇਸ ਖੇਤ ਦੇ ਵਿੱਚ ਬੀਜ ਹੀ ਵਿਕਾਰਾਂ ਦੇ ਬੀਜ ਲਿਆ। ਸੁਣ ਹਾਲੀ ਕਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਬੇਸ। ਨਾਮ ਦਾ ਬੀਜ ਪਾਉਣਾ ਸੀ, ਇਸ ਕਰਕੇ ਉਹਨਾਂ ਨੇ ਇਸ ਮਾਇਆ ਨੂੰ ਜਿਹੜਾ ਹੈ ਸਭ ਤੋਂ ਪਹਿਲਾਂ ਪਰਮਾਤਮਾ ਅਤੇ ਇਸ ਆਤਮਾ ਦੇ ਵਿਚਕਾਰ ਜੋ ਹੈ ਇਹ ਦੁਨੀਆ ਹੈ ਜਿਹੜੀ ਕੂੜ ਹੈ, ਪਰ ਕੂੜ ਦੇ ਵਿੱਚ ਸਾਨੂੰ ਉਹਨਾਂ ਨੇ ਭੇਜਿਆ ਕਿ ਇਸ ਤੋਂ ਬਚ ਕੇ ਜੇਕਰ ਤੁਸੀਂ ਰਹਿ ਸਕਦੇ ਆ ਤਾਂ ਮੇਰੇ ਨਾਲ ਮਿਲ ਸਕਦੇ ਆ। ਕਹੈ ਕਬੀਰ ਤੇ ਅੰਤ ਵਿਗੋਤੇ ਆਇਆ ਕਾਲ ਨਿਦਾਨ। ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਜਿਸ ਨੇ ਇਸ ਨੂੰ ਇਕੱਠੀ ਕੀਤਾ ਅੰਤ ਪਛਤਾਉਣਾ ਪੈ ਗਿਆ। ਜਦੋਂ ਕਾਲ ਨੇ ਆ ਕੇ ਦਰਵਾਜ਼ਾ ਖੜਕਾ ਦਿੱਤਾ ਤਾਂ ਇਸ ਮਾਇਆ ਨੇ ਸਾਥ ਨਹੀਂ ਦਿੱਤਾ, ਕਿਉਂਕਿ ਇਹ ਮਾਇਆ ਜਿਹੜੀ ਹੈ ਇਹ ਕਿਸੇ ਦੀ ਹੋਈ ਨਹੀਂ। ਇਸੇ ਕਰਕੇ ਉਹਨਾਂ ਨੇ ਕਿਹਾ ਖਸਮ ਮਰੇ ਤੋ ਨਾਰ ਨਾ ਰੋਵੇ, ਇਸ ਕਾ ਰਖਵਾਰਾ ਔਰੇ ਹੋਵੇ। ਰਖਵਾਰੇ ਕਾ ਹੋਏ ਵਿਨਾਸ਼, ਆਗੇ ਨਰਕ ਜਹਾਂ ਭੋਗ ਵਿਲਾਸ। ਜਿਨ੍ਹਾਂ ਨੇ ਇਸ ਨੂੰ ਇਕੱਠੀ ਕੀਤਾ, ਕਹਿੰਦੇ ਜਦੋਂ ਉਹ ਦੁਨੀਆ ਤੋਂ ਗਏ ਇਹ ਰੋਈ ਨਹੀਂ, ਕਿਉਂਕਿ ਇਹਦਾ ਖਸਮ ਨਵਾਂ ਬਣ ਗਿਆ। ਤੇ ਜਿਨ੍ਹਾਂ ਨੇ ਇਕੱਠੀ ਕੀਤਾ, ਕਬੀਰ ਮਹਾਰਾਜ ਜੀ ਕਹਿੰਦੇ ਅੱਗੇ ਨਰਕ 'ਚ ਜਾਣਾ ਤੇ ਇੱਥੇ ਸੁੱਖ ਆਰਾਮ ਕਰਕੇ ਚਲੇ ਗਏ। ਉਹਨਾਂ ਨੂੰ ਲੱਗਦਾ ਸੀ ਕਿ ਦੁਨੀਆ ਬਹੁਤ ਮਿੱਠੀ ਹੈ, ਪਰ ਜਦੋਂ ਸਾਥ ਛੁੱਟਿਆ ਤੇ ਪਛਤਾਉਂਦੇ ਚਲੇ ਗਏ, ਹੱਥ ਮਲਦੇ ਚਲੇ ਗਏ। ਸੋ ਸਤਿਗੁਰ ਕਬੀਰ ਮਹਾਰਾਜ ਜੀ ਦੇ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਆਓ ਬੇਨਤੀ ਅਰਦਾਸ ਅਰਜ਼ੋਈ ਕਰੀਏ ਗੁਰੂ ਮਹਾਰਾਜ ਦੇ ਚਰਨਾਂ 'ਚ ਕਿ ਸਵਾਸਾਂ ਦੀ ਪੂੰਜੀ ਜਿਹੜੀ ਰਹਿੰਦੀ ਹੈ ਆਪਣੇ ਲੇਖੇ ਚ ਲਵਾਉਣ ਲਈ ਕਿਰਪਾ ਕਰਨ, ਦਇਆ ਕਰਨ, ਸੰਤੋਖ ਬਖਸ਼ਣ। ਜੋ ਵੀ ਪ੍ਰਮਾਤਮਾ ਨੇ ਦਿੱਤਾ ਹੈ ਉਸ ਦੇ ਵਿੱਚ ਮਨ ਜਿਹੜਾ ਖੁਸ਼ ਹੋ ਕੇ ਕਿ ਤੇਰਾ ਦਿੱਤਾ ਹੀ ਸਾਰਾ ਕੁਛ ਹੈ। ਆਸ ਤੇ ਨਿਰਾਸ਼ ਦੁਨੀਆ ਤੋਂ ਹੋ ਜਵੇ, ਫਿਰ ਹੀ ਉਸ ਦੇ ਨਾਲ ਜਿਹੜਾ ਹੈ ਤਾਂਘ ਬਣਨੀ ਸਾਡੀ ਮਿਲਣ ਦੀ, ਨਹੀਂ ਤਾਂ ਤਾਂਘ ਬਣ ਨਹੀਂ ਸਕਦੀ। ਸੋ ਅਰਦਾਸ ਕਰਦੇ ਹੋਏ, ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।